ਸਾਡੇ ਗੁਰੂਆਂ ਨੇ ਹਮੇਸ਼ਾ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸੀਨੀਅਰ ਵਕੀਲ ਐਡਵੋਕੇਟ M P S ਬਤਰਾ ਅਤੇ ਉਹਨਾਂ ਦੇ ਸਾਥੀਆਂ ਨੇ ਆਮ ਖਾਸ ਬਾਗ ਵਿਖੇ ਸਥਿਤ ਇੱਕ ਮੁਸਲਿਮ ਭਾਈਚਾਰੇ ਦੇ ਮਦਰਸੇ ਵਿੱਚ ਰਮਜ਼ਾਨ ਦਾ ਰੋਜ਼ਾ ਖੁਲ੍ਹਵਾਉਣ ਵੇਲੇ ਕੀਤਾ। ਉਹਨਾਂ ਕਿਹਾ ਕਿ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਸਾਨੂੰ ਇਹ ਧਾਰਮਿਕ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਦਾ ਸਬੱਬ ਮਿਲਿਆ। ਉਹਨਾਂ ਨੇ ਕਿਹਾ ਕਿ ਅਜਿਹੇ ਪ੍ਰੋਗਰਾਮਾਂ ਵਿੱਚ ਸ਼ਿਰਕਤ ਕਰਨ ਨਾਲ ਜਿੱਥੇ ਦੋਨੇ ਧਰਮਾਂ ਦਾ ਰਿਸ਼ਤਾ ਆਪਸ ਵਿੱਚ ਗੂੜ੍ਹਾ ਹੁੰਦਾ ਹੈ, ਉੱਥੇ ਹੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਸੀ ਵੈਰ ਵਿਰੋਧ ਅਤੇ ਧਰਮ ਸੰਕਟ ਤੋਂ ਬਚਾਉਣ ਲਈ ਸੇਧ ਵੀ ਮਿਲਦੀ ਹੈ।
ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਰਮਜ਼ਾਨ ਦੇ ਪਵਿੱਤਰ ਮਹੀਨੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਸਾਡੇ ਸਾਰੇ ਦੋਸਤਾਂ ਵੱਲੋਂ ਇਕੱਠੇ ਹੋ ਕੇ ਇੱਥੇ ਰੋਜ਼ਾ ਇਫਤਿਹਾਰ ਜਿਹੜੀ ਪਾਰਟੀ ਹੈ, ਉਹਦਾ ਜਿਹੜਾ ਆਯੋਜਨ ਕੀਤਾ ਗਿਆ ਸੀਗਾ, ਜਿਹਦੇ 'ਚ ਅਸੀਂ ਸਾਰਾ ਭਾਈਚਾਰਾ ਇਕੱਠਾ ਹੋ ਕੇ ਮਨਾ ਰਿਹਾ ਹੈ। ਸਾਰਿਆਂ ਦਾ, ਜਿਹੜੇ ਇੱਥੇ ਚੱਲ ਕੇ ਆਏ ਨੇ, ਸਾਡੇ ਸੂਬੇਦਾਰ ਸਾਹਿਬ ਨੇ, ਮੁਹੰਮਦ ਸ਼ਫੀਕ ਜੀ ਨੇ, ਮਜੀਦ ਜੀ ਨੇ, ਮਜੀਬ ਸਾਹਿਬ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਜੀ।
ਕੀ ਸੰਦੇਸ਼ ਕੀ ਦੇਣਾ ਚਾਹੋਗੇ ਜਿਹੜਾ ਅ, ਦੋਨੇ ਅ, ਕੌਮਾਂ ਨੂੰ?
ਦੇਖੋ, ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਹੈ ਜਿਹੜਾ ਇੱਥੋਂ ਹਮੇਸ਼ਾ ਹੀ ਦਿੱਤਾ ਗਿਆ ਹੈ। ਗੁਰੂ ਸਾਹਿਬ ਦਾ ਬਚਨ, ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਸਾਰਾ ਭਾਈਚਾਰਾ ਅਸੀਂ ਇਕੱਠਾ ਹੈ। ਹਮੇਸ਼ਾ ਹੀ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ, ਇਕੱਠੇ ਹੋ ਕੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਉਂਦੇ ਆ ਰਹੇ ਹਾਂ ਤੇ ਮਨਾਉਂਦੇ ਵੀ ਰਹਾਂਗੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪਵਿੱਤਰ ਰਮਜ਼ਾਨ ਦਾ ਮਹੀਨਾ ਹੈ, ਜਿਹੜੇ ਸਾਡੇ ਨੌਜਵਾਨ ਵਕੀਲ ਬਤਰਾ ਸਾਹਿਬ, ਇਹਨਾਂ ਦੀ ਬੜੀ ਪਹਿਲਕਦਮੀ ਜਿਹੜੀ ਕੀਤੀ ਹੈ, ਮੈਂ ਇਹਦਾ ਬਹੁਤ ਜ਼ਿਆਦਾ ਇਹਨਾਂ ਦਾ ਸ਼ੁਕਰਾਨਾ ਕਰਦਾ, ਕਿਉਂਕਿ ਅਸੀਂ ਆਜ਼ਾਦੀਆਂ ਤੋਂ ਲੈ ਕੇ, ਪਿਛਲੀਆਂ ਲੜਾਈਆਂ ਤੋਂ ਲੈ ਕੇ ਸਭ ਇਕੱਠੀਆਂ ਲੜੀਆਂ ਨੇ। ਅੱਜ ਵੀ ਅਸੀਂ ਜਿਹੜੀ ਆਜ਼ਾਦੀ ਦਾ ਨਿੱਘ ਮਾ- ਨਿੱਘ ਮਾਣਦੇ ਹਾਂ, ਉਹ ਵੀ ਅਸੀਂ ਇਕੱਠੇ ਹੀ ਮਾਣਦੇ ਹਾਂ। ਇਸ ਤਰ੍ਹਾਂ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਜਿਹੜਾ ਅੱਜ ਜਾ ਰਿਹਾ ਹੈ, ਅਗਲੀ ਪੀੜ੍ਹੀ ਨੂੰ ਵੀ, ਇਹ ਜਿਹੜੇ ਸਾਡੇ ਬੱਚੇ ਖੜੇ ਨੇ ਇਹਨਾਂ ਨੂੰ ਵੀ, ਇੱਕ ਦੂਜੇ ਨੂੰ, ਪੜੋਸੀਆਂ ਨੂੰ, ਮੁਹੱਲੇ 'ਚ, ਸਕੂਲਾਂ 'ਚ, ਇਹ ਸਾਰੇ ਕਿਤੇ ਫੰਕਸ਼ਨ ਕਰਨੇ ਚਾਹੀਦੇ ਨੇ। ਇੱਕ ਦੂਜੇ ਦੀ ਸਾਂਝੀਵਾਲਤਾ ਦਾ ਇਹ ਸਭ ਤੋਂ ਵੱਡਾ ਪ੍ਰਤੀਕ ਹੈ। ਇੰਨੀ ਕਹਿੰਦਾ ਹੋਇਆ ਸਾਰੇ ਆਵਾਮ ਨੂੰ ਬੇਨਤੀ ਕਰਦਾ ਵੀ ਇੱਕ ਦੂਜੇ ਭਾਈਚਾਰੇ ਦੇ ਵੱਧ ਤੋਂ ਵੱਧ ਜਾ ਕੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਦੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਪੂਰਨ ਪੂਰਨ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਅੱਜ ਜਿਹੜੇ ਸਾਰੇ ਆਪਾਂ ਇਕੱਠੇ ਹੋਏ ਆ, ਹਰ ਧਰਮ ਦਾ ਬੰਦਾ ਇੱਥੇ ਹਾਜ਼ਰ ਹੈ। ਆਪਾਂ ਜੋ ਵੀ ਇੱਥੇ ਅੱਜ ਕਾਰਜ ਕਰ ਰਹੇ ਆ, ਇਸ ਤਰ੍ਹਾਂ ਹੀ ਆਪਣਾ ਜਿਹੜਾ ਧਰਮ ਨਿਰਪੱਖ ਹੋ ਕੇ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰੀਏ, ਇੱਕ ਦੂਜੇ ਦੀਆਂ ਖੁਸ਼ੀਆਂ ਵਿੱਚ ਇਸ ਤਰ੍ਹਾਂ ਆਪਾਂ ਸਾਰੇ ਸ਼ਾਮਲ ਹੋਈਏ। ਧੰਨਵਾਦ ਜੀ।
ਹੁਕਮ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਆਪਣੇ ਪਿਆਰੇ ਮਿੱਤਰ ਵੀਰ ਜੀ ਬਤਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਵੀ ਇਸ ਸਰਹੰਦ ਦੇ ਮੇਨ ਬੰਦਿਆਂ ਨੇ ਸਾਰੇ ਮਿਲ ਕੇ ਇਹ ਸਾਡਾ ਰੋਜ਼ਾ ਇਫਤਾਰੀ ਕਰਾਈ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਅ- ਅੱਲਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਵੀ ਜੋ ਵੀ ਸਾਡੇ ਧਾਰਮਿਕ ਮਾਮਲੇ ਆ, ਚਾਹੇ ਸਿੱਖਾਂ ਦਾ ਹੋਵੇ, ਚਾਹੇ ਹਿੰਦੂਆਂ ਦਾ ਹੋਵੇ, ਚਾਹੇ ਮੁਸਲਿਮ ਹੋਵੇ, ਅਸੀਂ ਰਲ ਮਿਲ ਕੇ ਮਨਾਈਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਤੇ। ਜਿਹੜੇ ਆਏ ਪੂਰੇ ਭੈਣ ਭਾਈ ਸਾਡੇ ਐਡਵੋਕੇਟ ਬੱਤਰਾ ਜੀ ਤੇ ਹਰਿੰਦਰ ਜੀ, ਲੰਬੜਦਾਰ ਜੀ, ਸੀਨੂ ਜੀ, ਪੰਮਾ ਜੀ ਤੇ ਰਮਨ ਜੀ ਉਰੇ ਆਏ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਨੇ ਰੋਜ਼ਾ ਅੱਜ ਰੋਜ਼ਾ ਇਫਤਾਰੀ ਹੈ, ਉਹ ਅੱਜ ਖੁਲਾਈ ਹੈ ਇਹਨਾਂ ਦਾ ਹੁਣ ਤੇ। ਤੇ ਉਰੇ ਸਾਰੇ ਮਿਲ ਕੇ ਹਿੰਦੂ, ਮੁਸਲਿਮ, ਸਿੱਖ ਜਿੰਨੇ ਭਾਈਚਾਰੇ ਨੇ ਰਲ ਕੇ ਇਕੱਠੇ ਹੋ ਕੇ ਇਫਤਾਰੀ ਖੁਲਾਈ ਹੈ। ਇਹਨਾਂ ਦਾ ਉਰੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਜੋ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਬਤਰਾ ਸਾਹਿਬ ਤੇ ਉਹਨਾਂ ਦੀ ਜਿਹੜੀ ਸਾਂਝੀ ਟੀਮ ਹੈ, ਉਹਨਾਂ ਵੱਲੋਂ ਰੱਖਿਆ ਗਿਆ ਸੀ, ਇੱਕ ਬਹੁਤ ਹੀ ਖੁਸ਼ੀ ਦਾ ਇੱਕ ਵਕਤ ਸੀਗਾ ਕਿ ਸਾਰਿਆਂ ਨੇ ਮਿਲ ਕੇ, ਸਾਰੇ ਭਾਈਚਾਰਿਆਂ ਨੇ ਮਿਲ ਕੇ ਇਸ ਨੂੰ ਅੰਜਾਮ ਦਿੱਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਇਦਾਂ ਹੀ ਅਹ, ਮਿਲ ਜੁਲ ਕੇ ਰਿਹਾ ਕਰਾਂਗੇ ਤੇ ਇੱਕ ਦੂਜੇ ਦੇ ਧਰਮਾਂ 'ਚ, ਧਾਰਮਿਕ ਜਿਹੜੇ ਪ੍ਰੋਗਰਾਮ ਨੇ, ਉਹਨਾਂ 'ਚ ਅਹ, ਉਪਰਾਲੇ ਕਰਦੇ ਰਹਾਂਗੇ ਮਿਲ ਜੁਲ ਕੇ। ਅਸੀਂ ਧੰਨਵਾਦ ਕਰਦੇ ਹਾਂ ਬਤਰਾ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ ਦੁਬਾਰਾ।
प्रॉपर्टी बेचने और खरीदने के लिए संपर्क करें फेयर डील प्रॉपर्टीज।